ਉਹਨਾਂ ਦੇ ਸੁੱਟੀਆਂ ਖੋਖੇ ਫੜ ਕੇ, ਇੱਕ, ਦੋ, ਤਿੰਨ, ਚਾਰ, ਪੰਜ। ਲਓ ਜੀ, ਆ ਮੁਰਗੇ ਦੇ ਆਉਂਦੇ ਪਏ ਵਪਾਰੀ, ਇਹਨੂੰ ਆਪਾਂ ਕਰ ਦੇਣ ਲੱਗੇ ਆ ਸੇਲ, ਕਿਉਂਕਿ ਇਹ ਲੜਦੇ ਬੜੇ ਆ ਮੁਰਗੇ ਬਾਹਲੇ ਆ। ਤੇ ਐਡਾ ਵੱਡਾ ਇਹਦਾ ਕਲਗਾ ਏ, ਤੇ ਜੇ ਹੈਗਾ ਛੋਟਾ ਹੀ ਏ, ਬੱਚਾ ਹੀ ਆ, ਖੁਰਾਕ ਦੇ ਸਿਰ ਤੇ ਪਲਿਆ ਪੂਰਾ। ਆ ਜਾ, ਆ ਜਾ, ਮਿੰਟ ਮਾਰ। ਤੂੰ ਤਾਂ ਐਂ ਕਿਹਾ ਫੜ ਕੇ ਰੱਖ, ਤੇ ਮੈਂ ਅੱਧਾ ਘੰਟਾ ਹੋ ਗਿਆ ਮੈਨੂੰ ਫੜ ਕੇ ਬੈਠਾ ਇਹਨੂੰ। ਹਾਂ,
ਸਮਾਨ ਲਾਣ ਲੱਗ ਗਿਆ ਸੀਗਾ ਆਪਣੀ ਹੋਈ ਉਹਦੇ ਨਾਲ ਹੀ।
ਲੈ ਯਾਰ, ਅਸੀਂ ਗਲਤ ਚੀਜ਼ ਥੋੜਾ ਤੈਨੂੰ ਭੋਗ ਦਿਆਂਗੇ।
ਨਹੀਂ ਨਹੀਂ
ਨਹੀਂ, ਉਹ ਗੱਲ ਨਹੀਂ, ਫੜ ਲਾ, ਜਿਹੜੀ ਕਹਿਤੀ ਉਹ ਹੀ ਦਿਆਂਗੇ। ਇਹ ਤਾਂ ਨਹੀਂਗਾ ਗਾਂ ਮਿਲਣਾ ਨਹੀਂਗਾ। ਹਾਂ, ਇੱਕ ਰੀ ਜਾਉਂਗੇ ਦੁਬਾਰਾ ਵੀ ਅਗਲਾ ਲਿਜਾਵੇ।
ਆ ਫੜੀ ਬਾਈ। ਸਹੀ ਸਹੀ।
ਤੂੰ ਐਂ ਮੁਰਗੇ ਕਿੰਨੇ ਕੁ ਰੱਖਦਾ ਹੁੰਦਾ?
ਵਾਧੂ, ਜਿੰਨੇ ਮਰਜ਼ੀ ਲੈ ਜਾ,
ਮੁਰਗਾ ਇੱਕ ਮਿੰਟ ਨਾ।
ਜਿੰਨੇ ਦਿਨ ਚਾਹੀਦੇ ਉਨੇ ਹੀ ਲੈ ਜਾ।
ਲਓ ਜੀ, ਆਹ ਅੰਡੇ 'ਚ ਫਸ ਗਿਆ ਜੀ ਬੱਚਾ, ਇਹਨੂੰ ਲੱਗੇ ਹੁਣ ਕੱਢਣ ਤੋੜ ਕੇ ਆਂਡਾ, ਕਿਉਂਕਿ ਇਹਦੇ ਨਾਲ ਦੇ ਸਾਰੇ ਬੱਚੇ ਨਿਕਲ ਗਏ ਆ। ਇਕੱਲਾ ਹੀ ਵਿੱਚ ਵਿਚਾਰਾ ਫਸਿਆ। ਜੇ ਇਹਨੂੰ ਨਾ ਕੱਢੀਏ, ਇਹਦੇ ਨੇ ਵਿੱਚੇ ਡੈੱਡ ਹੋ ਜਾਣਾ। ਹੁਣ ਕੱਢ ਕੇ ਇਹਦੇ ਧੌਣ ਕਰਤੀ ਬਾਹਰ, ਹੌਲੀ ਹੌਲੀ ਇਹਨੂੰ ਸੈੱਟ ਕਰ।
ਕਰਨ ਲੱਗੇ ਆ ਟਰੈਕਟਰ ਸਟਾਰਟ ਤੇ ਲੱਗੇ ਆ ਹਵੇਲੀ ਚੋਂ ਹਲ ਪਾਉਣ। ਸਤਨਾਮ ਸ੍ਰੀ ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਪਾਈ ਹਲ, ਚੱਲ ਵੀ ਕਰਨ ਸਿਆ ਠੋਕ ਦੇ। ਉਹ ਪਏ ਹਲ, ਪਹਿਲਾਂ ਪਿੰਨ ਪਾ ਲਾ ਨਾ। ਚੱਲ, ਕਈਆਂ ਦੀ ਤਾਂ ਤੂੜੀ ਬਣਾਉਣ ਵਾਲੀ ਪਈ ਆ, ਕਈਆਂ ਦੇ ਇਹਨਾਂ ਅੱਗ ਵੀ ਨਹੀਂ ਲਾਈ, ਕਈਆਂ ਨੇ ਵਾਹਣ ਵਾਸਤੇ। ਓਏ, ਕੀ ਕਰਨ ਡਿਆ ਏ? ਇਹ ਕਿਹਨੂੰ ਪੁੱਛ ਕੇ ਵੱਢੀ ਜਾਂਦਾ? ਹਾਲੇ ਘਾਹ ਸੋਹਣਾ ਲੱਗਦਾ ਹੈ। ਕਿਉਂ ਲੱਗਾ ਦੂਆ?
ਲੈ ਇੰਡੋ ਫਾਰਮ ਨੇ ਖਿੱਚ ਲਿਆ।
ਇੰਡੋ ਫਾਰਮ ਨੇ ਖਿੱਚ ਲਈ।
ਸਾਡੇ ਜਵਾਕ ਵੇਖੋ ਖੇਤ ਆਏ ਆ, ਪੈਲੀ ਵਾਹੁਣ, ਰੋਂਦਾ ਈ।
ਉਹ ਬਾਹਰ ਇਹਨੇ ਉਹ ਬਾਹਰ ਹੀ ਨਹੀਂ ਹੈਗਾ।
ਵਾਲਾ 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 ਉਦਾਂ ਭਜਾਈ ਫਿਰ ਘਰੇ ਲੈ ਜਾ ਟਰੈਕਟਰ ਨੂੰ।
ਨਹੀਂ ਉਂਝ ਉਹ ਲਾ ਨਹੀਂ ਯਾਰ।
ਵਾਲਾ ਆ ਜਾ, ਆ ਜਾ, ਵਾਹ ਪੈਲੀ ਇੱਧਰ ਆ।
ਜਾ ਨਿਕਲ ਨਿਕਲ ਗੰਦੀ ਗੰਦੀ ਕੱਛੀ ਵਾਲਾ ਗੰਦੀ ਬਣਾਣ
ਪਹਿਲੀ ਆਖੇ ਪਹਿਲੀ ਸੀ ਤੂੰ ਲਾਏਂਗਾ ਨਾ। ਹੈਂ, ਸੀ ਲਾਉਣੀ ਆਉਂਦੀ ਜੇ ਅੱਗੋਂ ਟਰੈਕਟਰ ਚੱਕਿਆ ਗਿਆ ਤਾਂ ਹਲਾਂ ਨਾਲ।
ਦੇ ਲਾ ਮੇਰੇ ਵਾਲਾ ਹਾਲ ਨਾ ਕਰਦੀ ਲਾ ਦੇ ਉੱਤਰ ਜੇ।
ਹਾਏ ਓਏ, ਰੋਂਦਾ ਵੇਖ, ਵੱਤਰ ਸਕਾ ਦੇਂਗਾ ਤੂੰ ਕੰਜਰਾ।
ਹੈਂ, ਆ ਸੁੱਕੀ ਵਾਈ ਜਾ ਯਾਰ, ਇਹਨੂੰ ਕਹਿ ਆ ਜਿਹੜੀ ਪਨੀਰੀ ਦੇ ਘੇਰੇ ਕੇ
ਚੱਕ ਚੱਕ
ਉਹ ਨਹੀਂ।
ਚੱਕ ਵੀ ਵਾਦੀ ਪਾਣੀ ਪਾਣੀ ਵਾਦੀ ਪਾਣੀ।
ਤੋਰਦਾ ਹੀ ਮਾੜੀ ਰੇਸ ਨਹੀਂ। ਆਈ ਪਾਰੇ ਪੂਰੇ ਬਣਾ ਰਹੇ ਆ, ਹੈਂ, ਪੱਠਿਆਂ ਦੀ ਕਰ ਰਹੇ ਤਿਆਰੀ ਬੀਜਣ ਦੀ। ਆ ਆਪਾਂ ਰੱਖਿਆ ਮੋਟਰ ਤੇ ਪੱਪੂ ਸ਼ਿਕਾਰੀ, ਹੈਂ, ਜਿਹੜਾ ਵੇ ਉਹਦੀ ਲੱਤ ਪਾੜੀ ਪਾੜੀਆਂ ਦਾ। ਹਾਂ, ਇਹ ਕਾਲੂ ਸ਼ਿਕਾਰੀ, ਦੋ ਸ਼ਿਕਾਰੀ ਨੇ, ਇੱਕ ਪੱਪੂ ਰੱਖਿਆ, ਇੱਕ ਕਾਲੂ।
ਇਹ ਕਾਲੂ ਸ਼ਿਕਾਰੀ। ਫਿਰ ਉਹ ਕੱਲੇ ਦਾ ਜੀ ਨਹੀਂ ਲੱਗਦਾ।
ਇਹਦਾ ਕੁੜੀ ਜੀ ਨਹੀਂ ਨਾ ਲੱਗਦਾ, ਦੋਨੇ ਰੱਖੇ ਇੱਥੇ।
ਇੱਧਰ ਆ।
ਹਾਂ, ਮੌਜਾਂ ਕਰਨ ਡਏ ਆ। ਕੁਛ ਨਹੀਂ ਆਂਦਾ, ਪੈ ਜਾ ਪੈ ਜਾ ਪੈ ਜਾ ਠੰਡੀ ਛਾਂ ਤੇ ਪੁੱਤ। ਤੁਸੀਂ ਤੇ ਖੇਤ ਦੀ ਰਾਖੀ ਕਰਦੇ ਜੇ ਤੇ ਤੁਹਾਨੂੰ ਕਿਸੇ ਨੇ ਕੀ ਕਹਿਣਾ। ਹਾਂ, ਹੋਰ ਨਹੀਂ ਤਾਂ ਤੂੜੀ ਨਾ ਕੋਈ ਚੁੱਕ ਕੇ ਉਦੋਂ ਦੀ ਲੈ ਜਾਂਦਾ ਇੱਧਰ ਇੱਧਰ। ਇਹਨਾਂ ਨੇ ਰਾਖੀ ਰੱਖੀ ਆ। ਹੈਂ, ਇੱਧਰ ਭੈਣ ਆ ਭੇਡਾਂ ਵਾਲੇ ਤੁਰੇ ਫਿਰਦੇ ਆ ਖੇਤਾਂ 'ਚ, ਭੇਡਾਂ ਚਾਰਦੇ ਹੈਂ ਖੇਤ ਵੇ। ਇਹਦਾ ਸ਼ਿਖਰ ਦੁਪਹਿਰੇ ਵੀ ਨਹੀਂ ਬਹਿੰਦੇ ਯਾਰ, ਬਾਰਾਂ ਇੱਕ ਵਜੇ ਪਏ ਆ ਤੂੜੀ। ਲਓ ਜੀ, ਖੇਤੋਂ ਆ ਗਏ, ਵਿਚਾਰਿਆਂ ਨੂੰ ਰੱਖਿਆ ਪਾਣੀ, ਤੋਤਿਆਂ ਨੂੰ ਪਾਣੀ ਹੈ ਨਹੀਂ ਸੀ। ਪੀ ਲਓ ਹੁਣ ਪੁੱਤ ਪਾਣੀ। ਹਾਂ, ਵਾਈਟ ਟਰਕੀ ਬੈਠੀ ਆਂਡਾ ਦੇਣ ਨੂੰ, ਦੇ ਦੇ ਦਾ ਉਹਦਾ ਆਂਡਾ। ਹੂੰ, ਤੇਰੇ ਆਂਡੇ ਦੀ ਠੀਕ ਆ, ਤੇਰੇ ਆਂਡੇ ਫਿਰ ਬੱਚਾ ਲਵਾਂਗੇ, ਫੇਰ ਤੇਰਾ ਪੁੱਤ ਜਵਾਨ ਕਰਾਂਗੇ, ਫੇਰ ਤੇਰੇ ਨਾਲ ਖੇਡੇ ਮੱਲੇਗਾ। ਸਭ ਬੈਠੇ ਵਿਚਾਰੇ ਠੰਡੀ ਥਾਂ ਤੇ ਹੈਂ, ਕੁੱਕੜੀਆਂ, ਕੁੱਕੜ, ਟਫੀ।
ਠੰਡੀ ਥਾਂ ਤੇ ਬੈਠੇ ਆ ਜਾਨਵਰ। ਹਾਂ, ਇਹਨਾਂ ਦਾ ਪਤਾ ਨਹੀਂ ਲੱਗਦਾ ਕਿਹੜਾ ਕਿੱਥੇ ਆਂਡਾ ਦੇ ਦਿੰਦਾ। ਖੁਰਲੀ 'ਚ ਤਾਂ ਨਹੀਂ ਕੋਈ ਆਂਡਾ ਦੇ ਦਿੱਤਾ। ਲੱਗੀ ਖੜੀ ਆ ਟਰਕੀ। ਗਾਵਾਂ ਨੂੰ ਲਾਤਾ ਕੂਲਰ, ਮੈਂ ਕਿਹਾ ਤੁਸੀਂ ਆਨੰਦ ਮਾਣੋ, ਇਹ ਬੈਠੀਆਂ ਠਾਠ ਨਾਲ। ਹੈਂ, ਬੱਕਰੀਆਂ ਵਿਚਾਰੀਆਂ ਤਿਹਾਈਆਂ ਪਈਆਂ ਸੀ, ਪਾਣੀ ਨਹੀਂ ਰੱਖਿਆ ਇਹਨਾਂ ਨੂੰ। ਹੈਂ, ਹੁਣ ਖੇਤੋਂ ਆ ਕੇ ਰੱਖਿਆ, ਪਈਆਂ ਭੱਜ ਕੇ ਪਾਣੀ ਨੂੰ ਕਿ ਬੱਕਰੀਆਂ ਨੂੰ ਪਾਣੀ ਪਿਆ ਕੇ, ਲਾਲੀ ਨੂੰ ਦੁੱਧ ਪਿਆ ਕੇ ਫੇਰ ਹੋਏ ਆ ਵਿਹਲੇ। ਖੇਤੋਂ ਆਏ ਆ ਅੱਜ, ਖੇਤ ਟਾਹਲੀਆਂ ਟੂਲੀਆਂ ਸੁੱਕੀਆਂ ਸੀ, ਉਹ ਪੱਟੀਆਂ ਪੁੱਟੀਆਂ, ਪੱਠੇ ਬੀਜਣੇ ਸੀ, ਪਰ ਟਰੈਕਟਰ ਖਰਾਬ ਹੋ ਗਿਆ, ਟਰੈਕਟਰ ਨੇ ਸਾਥ ਨਹੀਂ ਦਿੱਤਾ। ਹੁਣ ਸ਼ਾਮ ਨੂੰ ਕਿਸੇ ਦਾ ਮੰਗ ਕੇ ਵਾਹਾਂਗੇ ਟਰੈਕਟਰ। ਤੇ ਇਹਨਾਂ ਨਾ ਫੜੇ ਤੋਂ ਬਿਨਾਂ ਦੁੱਧ ਨਹੀਂ ਪਿਆਉਂਦੀਆਂ ਇਹਨੂੰ, ਬੱਕਰੀ ਨਿੱਕੀ ਨੂੰ। ਇਹ ਵਿਚਾਰੀ ਨਾ ਵੇਂਹਦੀ ਰਹਿੰਦੀ, ਸਾਨੂੰ ਉਡੀਕਦੀ ਰਹਿੰਦੀ, ਜਦੋਂ ਆਈਏ ਮਿਆਂ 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 ਕਰਦੀ ਸਾਡੇ ਮਗਰ ਮਗਰ ਵੀ ਫੜੋ ਮੇਰੀ ਮਾਂ ਤੇ ਨਾਨੀ ਨੂੰ ਤੇ ਪਿਆਓ ਮੈਨੂੰ ਦੁੱਧ, ਪਿਆਓ ਸਾਨੂੰ ਦੁੱਧ। ਹੁਣ ਢੁੱਡ ਮਾਰਨ ਤੇ ਹੋ ਗਈ ਐ, ਦੁੱਧ ਪੀ ਲਿਆ ਤਾਂ ਇਸੇ ਕਰਕੇ ਨਹੀਂ ਪਿਆਉਂਦੀਆਂ, ਤੂੰ ਢੁੱਡ ਮਾਰਦੀ ਐ। ਜੇ ਨਾ ਢੁੱਡ ਮਾਰੇ ਫੇਰ ਉੱਦਾਂ ਵੇ ਹੁਣ ਛੜਕ ਆਏਂਗੀ ਮੂੰਹ ਤੇ ਉਹਦੇ ਤੋਂ। ਚੰਗਾ ਫਿਰ ਭੱਜੂਗੀ ਉਹ। ਕੱਲ੍ਹ ਜਿਹੜੇ ਬੱਚੇ ਨਿਕਲੇ ਸੀ, ਇਹਨਾਂ ਨੂੰ ਹੁਣ ਦਾਣਾ ਪਾਣੀ ਪਾਇਆ। ਹਾਂ, ਵੱਡੇ ਤਾਂ ਉੱਧਰ ਕਰਤੇ ਵਿੱਚੋਂ ਕੱਢ ਕੇ, ਨਿੱਕੇ ਹੁਣ ਫਿਰ ਇੱਧਰ ਕਰਤੇ ਆ ਤਿੱਤਰਾਂ ਦੇ ਨਾਲ ਹੀ। ਤਿੱਤਰ ਤਾਂ ਚੱਲ ਰਹਿੰਦੇ ਰਹਿੰਦੇ ਆ, ਇਕੱਠੇ ਹੀ ਰਹਿੰਦੇ ਤਿੱਤਰਾਂ ਨਾਲ। ਪਰ ਉਹ ਨਿੱਕੇ ਨਿੱਕੇ ਜਿਹੜੇ ਆ ਨਾ, ਉਹਨਾਂ ਜਦੋਂ ਇੱਥੋਂ ਖੰਭ ਆ ਜਾਂਦੇ ਉਦੋਂ ਚੁੱਕ ਕੇ ਖੁੱਡੇ 'ਚ ਕਰ ਦਈਦੇ ਉੱਧਰ। ਖੁੱਡੇ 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 ਖੁੱਡਾ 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 ਖੁੱਡੇ, ਚਲੋ ਕੜਕਨਾਥ। ਸਭ ਕਰਕੰਡਾ ਹੈ, ਵੇਖੋ ਕਿਵੇਂ ਗਲੇ ਫਾੜੀ ਖੜੇ ਆਪਦੇ ਹੈ। ਗਰਮੀ ਬਹੁਤ ਜ਼ਿਆਦਾ ਪੈਣ ਡਈ, ਬਹੁਤ ਜ਼ਿਆਦਾ ਗਰਮੀ। ਉਹ ਭਗਤ ਦਾ ਤਾਂ ਬੜਾ ਬੁਰਾ ਹਾਲ ਗੋਠੀ ਜੀ ਚ। ਆ ਦੇ ਇਹਦਾ ਵਿਚਾਰੀ ਬਾਹਲਾ ਮੂੰਹ ਟੱਡੀ ਖੜੀ ਆ। ਹੂੰ ਚਲੋ ਮੀਂਹ ਮੂੰਹ ਪੈ ਗਿਆ ਤੇ ਠੰਡ ਪੈਣ ਲੱਗ ਜੂ ਪੁੱਤ, ਕੋਈ ਨਹੀਂ, ਚਾਰ ਦਿਨ ਗਰਮੀ ਸਭੋ। ਜਦੋਂ ਵੱਡੇ ਹੋ ਜਾਂਦੇ ਆ ਇਸ ਪਿੰਜਰੇ 'ਚ ਲੈ ਆਈਦੇ ਆ, ਚੁੱਪ ਕਰਕੇ ਨਾ ਇਹਨਾਂ ਛੱਡੀ ਜਾਈਦੇ ਆ। ਉਧਰ ਐ ਮਸ਼ੀਨ ਚੋਂ ਕੱਢ ਕੇ ਉਹ ਡੱਬੇ 'ਚ ਪਾਈਦੇ ਆ, ਡੱਬੇ ਜਦੋਂ ਵੱਡੇ ਹੋ ਜਾਣ ਫਿਰ ਇੱਧਰ ਛੱਡ ਦਈਦੇ ਆ। ਇੱਧਰ ਹੁਣ ਗਾਂਹ ਆਏ ਖੁੱਡਿਆਂ ਨੂੰ ਆ ਗੇਟ ਗੂਟ ਲਾ ਲਈਏ, ਫੇਰ ਇਹਨਾਂ ਛੱਡਿਆ ਕਰਾਂਗੇ ਅੱਡੋ ਅੱਡੀ ਵਰਾਇਟੀਆਂ। ਬਗਤਾਂ ਅੱਡ, ਟਰਕੀ ਅੱਡ, ਦੂਜੇ ਅੱਡ, ਸਭ ਕਰਦੇ ਨੇ। ਤੋਰ ਤੋਰ ਜਲਦੀ ਜਲਦੀ।
ਹੁਣ ਚੱਲਿਆ ਜੀ ਖੇਤ ਛਾਪੇ ਲੈਣ, ਜਿਹੜੀਆਂ ਟਾਹਲੀਆਂ ਸਵੇਰੇ ਪੱਟੀਆਂ ਸੀ ਉਹ ਲੈਣ ਚੱਲੇ ਹੁਣ। ਆਏ ਆ ਇਸ ਰੇੜੇ ਤੇ ਟਰਾਲੀ ਅਸੀਂ ਕਿਹਾ ਕੀ ਪਾਉਣੀ ਆ, ਰੇੜੇ ਹੀ ਪਾ ਲਈਏ, ਇਹਦੇ ਤੇ ਖੁੱਲੀਆਂ ਆ ਜਾਣਗੀਆਂ, ਸੁੱਟੀਆਂ ਜਾਣਗੀਆਂ। ਹੂੰ ਵੇ ਨੱਚਦਾ ਆਉਂਦਾ ਕਿਵੇਂ?
ਆਇਆ।
ਕਿੱਧਰ?
ਜਾਣਾ ਕਿ ਨਹੀਂ, ਚੜਨਾ ਕਿ ਨਹੀਂ?
ਖੜ ਜਾ, ਕਿੱਧਰ ਆ ਜਾਈਏ?
ਉਹ ਆ ਜੋ ਨਿੱਕੇ ਚ ਬੜਾ ਸਾ ਪਾਣੀ ਜੇ।
ਨਹੀਂ, ਮੈਂ ਨਹੀਂ ਨਹਾਉਣਾ। ਚੱਲ ਯਾਰ ਚੱਲ, ਆਪਾਂ ਲੱਦੀਏ ਦਾ ਵਿਹਲਾ ਆਇਆ, ਲੱਦੀਏ ਦਰਖਤ ਆ। ਆ ਦੋ ਦਿਨ ਰਹਿ ਗਈਆਂ ਸੁੱਕੀਆਂ ਟਾਹਲੀਆਂ ਤੇ ਇਹ ਹੁਣ ਲੱਦ ਕੇ ਅਸੀਂ ਚੱਲੇ ਆਂ ਘਰਾਂ ਨੂੰ, ਤੇ ਸੂਰਜ ਵੀ ਛਿਪ ਗਿਆ ਹੈ। ਇੱਧਰ ਸਾਡਾ ਡਰਾਈਵਰ ਇੱਕ ਨਿੱਕਾ ਜਿਹਾ ਚੂਚਾ ਜਿਹਾ ਡਰਾਈਵਰ ਰੱਖਿਆ। ਕਿੰਨੇ ਪੈਸੇ ਲੈਣੇ ਡਰਾਈਵਰ ਸਾਹਿਬ?
ਕੁਛ ਨਹੀਂ।
ਫ੍ਰੀ ਚ ਡਰਾਈਵਰੀ ਕਰੋਗੇ? ਹੈਂ, ਚੱਲ ਠੀਕ ਆ, ਫ੍ਰੀ ਚ ਕਰ ਲਾ। ਕਰ ਦੇ ਬਾਏ ਬਾਏ, ਕਰ bye bye,
Bye bye.
Like comment share
Like, comment, share, subscribe ਜ਼ਰੂਰ ਕਰਿਓ।
channel. ਭਾਈ ਦੇਣ ਗਿਆ ਸ਼ੇਪ ਤੇ ਅਸੀਂ ਵੀ ਹੁਣ ਚੱਲੇ ਆਂ ਘਰਾਂ ਨੂੰ। ਲੱਦ ਕੇ ਟਰਾਲੀ ਉੱਤੇ ਬੱਕਰੀਆਂ ਲਈ ਲੱਦ ਲਿਆ ਰਿਆ ਮਾਲ, ਥੱਲੇ ਲੱਦ ਲਿਆ ਰੋਟੀਆਂ ਪਕਾਉਣ ਲਈ ਸੁੱਕਾ ਮਾਲ। ਕਿਉਂ ਨਹੀਂ
ਤੰਦੂਰ ਦੀਆਂ।
ਤੰਦੂਰ ਦੀਆਂ ਕੀ।